ਯਾਰ Ravneet Bittu ਸਾਹਿਬ, ਤੁਹਾਡਾ ਆਪਣਾ ਆਚਰਣ ਕੀ ਹੈ, ਤੁਹਾਡੀ ਆਪਣੀ ਜ਼ਮੀਰ ਕੀ ਹੈ? ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ, ਤੁਸੀਂ ਉਹਨਾਂ ਦੇ ਚਰਨਾਂ 'ਚ, ਫਿਰ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ, ਤੁਸੀਂ ਉਹਨਾਂ ਦੇ ਚਰਨਾਂ 'ਚ। ਹਲੇ ਮੈਨੂੰ ਕੱਲ੍ਹ ਹੀ ਕੋਈ ਦੱਸ ਰਿਹਾ ਕਿ Ravneet Bittu ਸਾਹਿਬ ਦੇ ਛੋਟੇ ਭਰਾ ਨੂੰ ਕੈਪਟਨ ਸਾਹਿਬ ਨੇ ਸਾਰੇ ਨਿਯਮ ਛਿੱਕੇ ਤੇ ਟੰਗ ਕੇ ਡੀਐਸਪੀ ਦੀ ਨੌਕਰੀ ਦਿੱਤੀ ਸੀ, ਤੇ ਹੁਣ ਸਰਕਾਰ ਦਾ ਗੋਲਾ ਤਾਂ ਕਿ ਕਿਤੇ ਦੁਬਾਰਾ ਕੈਬਨਿਟ ਮੀਟਿੰਗ ਹੋ ਕੇ ਉਹ ਡੀਐਸਪੀ ਦੀ ਅਪਾਇੰਟਮੈਂਟ ਕੈਂਸਲ ਨਾ ਹੋ ਜੇ। ਮੇਰੀ ਮੁਰਾਦ ਹੈ Ravneet Bittu ਤੋਂ। ਜੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕੁਝ ਕਹਿ ਦਈਏ, ਹਲੇ ਆਮ ਆਦਮੀ ਪਾਰਟੀ ਦੇ ਬੁਲਾਰੇ ਤਾਂ ਪੰਜ ਸੱਤ ਮਿੰਟ ਲੇਟ ਹੋ ਜਾਣ, ਪਰ Ravneet Bittu ਤਾਂ ਕੰਧ ਤੇ ਹੀ ਬੈਠੇ ਹੁੰਦੇ ਕਿ ਮੈਂ ਜਵਾਬ ਦਿੰਨਾ ਜੀ। ਯਾਰ Ravneet Bittu ਸਾਹਿਬ, ਤੁਹਾਡਾ ਆਪਣਾ ਆਚਰਣ ਕੀ ਹੈ, ਤੁਹਾਡੀ ਆਪਣੀ ਜ਼ਮੀਰ ਕੀ ਹੈ? ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ, ਤੁਸੀਂ ਉਹਨਾਂ ਦੇ ਚਰਨਾਂ 'ਚ, ਫਿਰ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ, ਤੁਸੀਂ ਉਹਨਾਂ ਦੇ ਚਰਨਾਂ 'ਚ। ਹਲੇ ਮੈਨੂੰ ਕੱਲ੍ਹ ਹੀ ਕੋਈ ਦੱਸ ਰਿਹਾ ਕਿ Ravneet Bittu ਸਾਹਿਬ ਦੇ ਛੋਟੇ ਭਰਾ ਨੂੰ ਕੈਪਟਨ ਸਾਹਿਬ ਨੇ ਸਾਰੇ ਨਿਯਮ ਛਿੱਕੇ ਤੇ ਟੰਗ ਕੇ ਡੀਐਸਪੀ ਦੀ ਨੌਕਰੀ ਦਿੱਤੀ ਸੀ, ਤੇ ਹੁਣ ਸਰਕਾਰ ਦਾ ਗੋਲਾ ਤਾਂ ਕਿ ਕਿਤੇ ਦੁਬਾਰਾ ਕੈਬਨਿਟ ਮੀਟਿੰਗ ਹੋ ਕੇ ਉਹ ਡੀਐਸਪੀ ਦੀ ਅਪਾਇੰਟਮੈਂਟ ਕੈਂਸਲ ਨਾ ਹੋ ਜੇ। ਐਡੇ ਛੋਟੇ ਮੁਫਾਦਾਂ ਵਾਲੀ ਰਾਜਨੀਤੀ ਕਰਨ ਵਾਲੇ ਲੋਕ ਗੱਲਾਂ ਕਿੱਡੀਆਂ ਵੱਡੀਆਂ ਕਰਦੇ। ਪਹਿਲਾਂ ਨਿੱਜੀ ਮੁਫਾਦਾਂ ਤੋਂ ਉੱਤੇ ਉੱਠ, ਪਹਿਲਾਂ ਇਹ ਜਿਹੜੀ ਛੋਟੀ ਰਾਜਨੀਤੀ ਕਰਨੀ ਬੰਦ ਕਰ। ਔਰ ਰਹੀ ਗੱਲ ਭਾਈ ਬਲਵੰਤ ਸਿੰਘ ਰਾਜੋਆਣਾ ਦੀ, ਦੇਖ ਭਾਈ ਬਲਵੰਤ ਸਿੰਘ ਰਾਜੋਆਣਾ ਨੇ ਜੋ ਕੀਤਾ ਮੰਨਿਆ ਤੇ ਸਜ਼ਾ ਭੁਗਤ ਲਈ। ਇਹ ਮਸਲਾ ਹਿਊਮਨ ਰਾਈਟਸ ਦਾ, ਇਹ ਮਸਲਾ ਰਹਿਮ ਦਾ ਨਹੀਂ। ਪਹਿਲਾਂ ਇਸ ਗੱਲ ਨੂੰ ਸਮਝੋ ਜਨਾਬ। ਯਾਰ Ravneet Bittu ਸਾਹਿਬ, ਤੁਹਾਡਾ ਆਪਣਾ ਆਚਰਣ ਕੀ ਹੈ, ਤੁਹਾਡੀ ਆਪਣੀ ਜ਼ਮੀਰ ਕੀ ਹੈ? ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ, ਤੁਸੀਂ ਉਹਨਾਂ ਦੇ ਚਰਨਾਂ 'ਚ, ਫਿਰ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ, ਤੁਸੀਂ ਉਹਨਾਂ ਦੇ ਚਰਨਾਂ 'ਚ। ਹਲੇ ਮੈਨੂੰ ਕੱਲ੍ਹ ਹੀ ਕੋਈ ਦੱਸ ਰਿਹਾ ਕਿ Ravneet Bittu ਸਾਹਿਬ ਦੇ ਛੋਟੇ ਭਰਾ ਨੂੰ ਕੈਪਟਨ ਸਾਹਿਬ ਨੇ ਸਾਰੇ ਨਿਯਮ ਛਿੱਕੇ ਤੇ ਟੰਗ ਕੇ ਡੀਐਸਪੀ ਦੀ ਨੌਕਰੀ ਦਿੱਤੀ ਸੀ, ਤੇ ਹੁਣ ਸਰਕਾਰ ਦਾ ਗੋਲਾ ਤਾਂ ਕਿ ਕਿਤੇ ਦੁਬਾਰਾ ਕੈਬਨਿਟ ਮੀਟਿੰਗ ਹੋ ਕੇ ਉਹ ਡੀਐਸਪੀ ਦੀ ਅਪਾਇੰਟਮੈਂਟ ਕੈਂਸਲ ਨਾ ਹੋ ਜੇ। ਮੇਰੀ ਮੁਰਾਦ ਹੈ Ravneet Bittu ਤੋਂ। ਜੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕੁਝ ਕਹਿ ਦਈਏ, ਹਲੇ ਆਮ ਆਦਮੀ ਪਾਰਟੀ ਦੇ ਬੁਲਾਰੇ ਤਾਂ ਪੰਜ ਸੱਤ ਮਿੰਟ ਲੇਟ ਹੋ ਜਾਣ, ਪਰ Ravneet Bittu ਤਾਂ ਕੰਧ ਤੇ ਹੀ ਬੈਠੇ ਹੁੰਦੇ ਕਿ ਮੈਂ ਜਵਾਬ ਦਿੰਨਾ ਜੀ। ਯਾਰ Ravneet Bittu ਸਾਹਿਬ, ਤੁਹਾਡਾ ਆਪਣਾ ਆਚਰਣ ਕੀ ਹੈ, ਤੁਹਾਡੀ ਆਪਣੀ ਜ਼ਮੀਰ ਕੀ ਹੈ? ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ, ਤੁਸੀਂ ਉਹਨਾਂ ਦੇ ਚਰਨਾਂ 'ਚ, ਫਿਰ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ, ਤੁਸੀਂ ਉਹਨਾਂ ਦੇ ਚਰਨਾਂ 'ਚ। ਹਲੇ ਮੈਨੂੰ ਕੱਲ੍ਹ ਹੀ ਕੋਈ ਦੱਸ ਰਿਹਾ ਕਿ Ravneet Bittu ਸਾਹਿਬ ਦੇ ਛੋਟੇ ਭਰਾ ਨੂੰ ਕੈਪਟਨ ਸਾਹਿਬ ਨੇ ਸਾਰੇ ਨਿਯਮ ਛਿੱਕੇ ਤੇ ਟੰਗ ਕੇ ਡੀਐਸਪੀ ਦੀ ਨੌਕਰੀ ਦਿੱਤੀ ਸੀ, ਤੇ ਹੁਣ ਸਰਕਾਰ ਦਾ ਗੋਲਾ ਤਾਂ ਕਿ ਕਿਤੇ ਦੁਬਾਰਾ ਕੈਬਨਿਟ ਮੀਟਿੰਗ ਹੋ ਕੇ ਉਹ ਡੀਐਸਪੀ ਦੀ ਅਪਾਇੰਟਮੈਂਟ ਕੈਂਸਲ ਨਾ ਹੋ ਜੇ। ਐਡੇ ਛੋਟੇ ਮੁਫਾਦਾਂ ਵਾਲੀ ਰਾਜਨੀਤੀ ਕਰਨ ਵਾਲੇ ਲੋਕ ਗੱਲਾਂ ਕਿੱਡੀਆਂ ਵੱਡੀਆਂ ਕਰਦੇ। ਪਹਿਲਾਂ ਨਿੱਜੀ ਮੁਫਾਦਾਂ ਤੋਂ ਉੱਤੇ ਉੱਠ, ਪਹਿਲਾਂ ਇਹ ਜਿਹੜੀ ਛੋਟੀ ਰਾਜਨੀਤੀ ਕਰਨੀ ਬੰਦ ਕਰ। ਔਰ ਰਹੀ ਗੱਲ ਭਾਈ ਬਲਵੰਤ ਸਿੰਘ ਰਾਜੋਆਣਾ ਦੀ, ਦੇਖ ਭਾਈ ਬਲਵੰਤ ਸਿੰਘ ਰਾਜੋਆਣਾ ਨੇ ਜੋ ਕੀਤਾ, ਮੰਨਿਆ ਤੇ ਸਜ਼ਾ ਭੁਗਤ ਲਈ। ਇਹ ਮਸਲਾ ਹਿਊਮਨ ਰਾਈਟਸ ਦਾ, ਇਹ ਮਸਲਾ ਰਹਿਮ ਦਾ ਨਹੀਂ। ਪਹਿਲਾਂ ਇਸ ਗੱਲ ਨੂੰ ਸਮਝੋ ਜਨਾਬ।